ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਫਿਰ ਤੋਂ ਆਪਣੇ ਚੈਨਲ ਦੇ ਉੱਪਰ Punjabi preet Gallery boutique ਤੇ। ਅੱਜ ਆਪਾਂ ਬਹੁਤ ਹੀ ਵਧੀਆ ਪ੍ਰਿੰਟ ਲੈ ਕੇ ਆਏ ਹਾਂ ਤੁਹਾਡੇ ਫੇਵਰਟ ਫੈਬਰਿਕ ਦੇ ਉੱਪਰ, ਖੀਨ ਖਾਬ ਦੇ ਉੱਪਰ। ਹਾਂਜੀ, ਇਹ ਬਹੁਤ ਹੀ ਸੌਫਟ ਖੀਨ ਖਾਬ ਬਰੋਕਟ ਦਾ ਫੈਬਰਿਕ ਰਹਿਣ ਵਾਲਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਪ੍ਰਿੰਟ ਨੇ, ਫੁੱਲ ਹੈਵੀ ਪਾਰਟੀ ਵੇਅਰ ਮਤਲਬ ਇਹ ਪ੍ਰਿੰਟ ਰਹਿਣ ਵਾਲੇ ਨੇ, ਕਿਉਂਕਿ ਦੇਖੋ ਵੈਡਿੰਗ ਸੀਜ਼ਨ ਚੱਲ ਰਿਹਾ ਹੈ ਤਾਂ ਉਸ ਅਕੋਰਡਿੰਗ ਆਪਾਂ ਬਹੁਤ ਹੀ ਸੋਹਣਾ ਕਨਸੈਪਟ ਲੈ ਕੇ ਆਏ ਹਾਂ। ਇਹ ਚੀਜ਼ ਬਹੁਤ ਹੀ ਵਧੀਆ ਲੱਗਦੀ ਹੈ ਵੀਅਰ ਕੀਤੀ ਹੋਈ। ਤੁਸੀਂ ਇਸ ਫੈਬਰਿਕ ਦਾ ਕੁਛ ਵੀ ਬਣਵਾ ਸਕਦੇ ਹੋ, ਡਰੈਸ ਬਣਵਾ ਸਕਦੇ ਹੋ, ਲਹਿੰਗਾ ਬਣਵਾ ਸਕਦੇ ਹੋ, ਚੋਲੀ ਬਣਵਾ ਸਕਦੇ ਹੈਗੇ ਹੋ, Punjabi suit, palazzo suit, sharara suit, ਜਿਵੇਂ ਚਾਹੋ ਉਵੇਂ ਕਸਟਮਾਈਜ਼ ਕਰ ਸਕਦੇ ਹੈਗੇ ਹੋ। ਜਿਵੇਂ ਅੱਜ ਕੱਲ੍ਹ ਸ਼ੋਰਟ ਕੁੜਤੀ ਦੇ ਨਾਲ ਲਹਿੰਗੇ ਦਾ ਬਹੁਤ ਟਰੈਂਡ ਆ, ਤਾਂ ਉਹ ਵੀ ਬਰੋਕਟ ਤੇ ਖੀਨ ਖਾਬ ਦੇ ਫੈਬਰਿਕ 'ਤੇ ਬਹੁਤ ਹੀ ਸੋਹਣਾ ਇੱਕ ਕਲਾਸੀ ਜਿਹੀ ਡਰੈਸ ਪ੍ਰਪੇਅਰ ਹੁੰਦੀ ਹੈ। ਸੋ ਇਹ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਰਹਿਣ ਵਾਲਾ ਹੈਗਾ, ਬਹੁਤ ਹੀ ਸੌਫਟ ਫੈਬਰਿਕ ਹੋਏਗਾ ਜੀ, ਚੁਭੇਗਾ ਨਹੀਂ, ਸੌਫਟ ਖੀਨ ਖਾਬ ਰਹਿਣ ਵਾਲਾ। ਪ੍ਰਿੰਟ ਦੇਖੋ ਕਿੰਨੇ ਸੋਹਣੇ ਯੂਨੀਕ ਜਿਹੇ ਆਏ ਨੇ, ਬਿਲਕੁਲ ਲੇਟੈਸਟ ਹੈ। ਸੋ ਜਿਨ੍ਹਾਂ ਨੇ ਵੀ ਲੈਣਾ ਜਲਦੀ ਜਲਦੀ ਲੈ ਲਓ, ਲਿਮਟਿਡ ਜਿਹਾ ਸਟਾਕ ਹੈ, ਕਿਉਂਕਿ ਲਿਮਟਿਡ ਇਸ ਲਈ ਹੈ ਕਿਉਂਕਿ ਬਹੁਤ ਹੀ ਅੱਛੇ ਡਿਜ਼ਾਈਨ ਹੈ, ਲੇਟੈਸਟ ਨੇ, ਤਾਂ ਜਲਦੀ ਸੋਲਡ ਹੋ ਜਾਂਦੇ ਨੇ। ਨੈਕਸਟ ਆ ਗਏ ਬਰੋਕਟ ਦੇ। ਹਾਂਜੀ, ਇਹ ਬਨਾਰਸੀ ਬਰੋਕਟ ਰਹਿਣ ਵਾਲੀ ਹੈਗੀ ਹੈ, ਇਹ ਮੈਚਿੰਗ ਰਹਿਣ ਵਾਲੇ ਹੈਗੇ ਆ। 2.5 metre shirt, 2.5 metre bottom। Bottom ਰਹਿਣ ਵਾਲੀ ਹੈ ਪਿਓਰ ਕਰੇਪ ਵਿਸਕੋਸ ਦੀ। ਹਾਂਜੀ, ਵਿਸਕੋਸ ਕਰੇਪ ਦਾ ਫੈਬਰਿਕ ਰਹਿਣ ਵਾਲਾ ਹੈ ਬਾਟਮ ਦਾ, ਤੇ ਜਿਹੜੀ Shirt ਹੈਗੀ ਆ ਉਹ ਬਨਾਰਸੀ ਬਰੋਕਟ ਸਿਲਕ, ਜਿਹਨੂੰ ਆਪਾਂ ਬਰੋਕਟ ਸਿਲਕ ਬਨਾਰਸੀ ਕਹਿ ਦਿੰਦੇ, ਉਹ ਚੀਜ਼ ਹੈਗੀ ਆ। ਤਾਂ ਇਹ ਵੀ ਇੱਕ ਯੂਨੀਕ ਜਿਹਾ ਕਨਸੈਪਟ ਆ, ਬਿਲਕੁਲ ਨਿਊ ਯੂਨੀਕ ਕਨਸੈਪਟ ਤਾਂ ਸੇਮ ਹੈ ਬਟ ਡਿਜ਼ਾਈਨ ਨਿਊ ਨੇ ਇਹ, ਮਤਲਬ ਆਪਾਂ ਡਿਜ਼ਾਈਨ ਯੂਨੀਕ ਕਹਿ ਸਕਦੇ ਹਾਂ, ਬਿਲਕੁਲ ਨਿਊ ਡਿਜ਼ਾਈਨ ਹੈ ਜੀ। ਤੁਸੀਂ ਇਹਨਾਂ ਦੇ ਉੱਪਰ ਲੇਸਿਸ ਵੀ ਲਗਵਾ ਸਕਦੇ ਹੋ, ਵਰਕ ਕਰਵਾਉਣਾ ਵਰਕ ਵੀ ਕਰਵਾ ਸਕਦੇ ਹੋ, ਇਹਨਾਂ ਨਾਲ ਅੱਛੇ ਦੁਪੱਟੇ ਰੈਡੀ ਕਰ ਸਕਦੇ ਹੋ, ਟਾਈ ਐਂਡ ਡਾਈ ਕਰਵਾ ਕੇ, ਲੇਸਿਸ ਲਗਵਾ ਕੇ ਤੁਸੀਂ ਬਹੁਤ ਹੀ ਕਲਾਸੀ ਸੂਟ ਬਣਵਾ ਸਕਦੇ ਹੈਗੇ ਹੋ। ਬਹੁਤ ਹੀ ਸੋਹਣੇ ਲੱਗਦੇ ਆ ਜੀ ਇਹ ਸੂਟ ਵੀਅਰ ਕੀਤੇ ਹੋਏ। ਇਹ ਸੂਟ ਹਰ ਉਮਰ ਦੀ ਲੇਡੀਜ਼, ਗਰਲਜ਼ ਵੀਅਰ ਕਰ ਸਕਦੇ ਨੇ, ਬੱਚੇ ਤੋਂ ਲੈ ਕੇ ਬੁੱਢੇ ਤੱਕ, ਮਤਲਬ ਇਹ ਵਾਲਾ ਕਨਸੈਪਟ ਵੀਅਰ ਕਰ ਸਕਦੇ ਨੇ। ਬੱਚਿਆਂ ਦੀਆਂ ਵੀ ਡਰੈਸਿਸ ਬਣਾਈਆਂ ਜਾਂਦੀਆਂ ਨੇ, ਸੋ ਵੱਡਿਆਂ ਦੀਆਂ ਵੀ। ਵੱਡੇ ਮਤਲਬ ਜਦੋਂ ਏਜਡ ਲੇਡੀਜ਼ ਹੁੰਦੀਆਂ ਨੇ, ਆਪਣੇ ਦਾਦੀ ਹਰੇ ਵੀ ਜੀ, ਅਗਰ ਉਹ ਵੀ ਅੱਛੀ ਕੁਆਲਿਟੀ ਦੇ ਸੂਟ ਪਾਉਣਾ ਚਾਹੁੰਦੇ ਨੇ ਬਟ ਸਿੰਪਲ ਹੋਣ, ਤਾਂ ਉਹਨਾਂ ਲਈ ਬੈਸਟ ਆਪਸ਼ਨ ਹੁੰਦੀ ਹੈ ਜੀ ਬਰੋਕਟ ਖੀਨ ਖਾਬ। ਦੇਖੋ ਆਹ ਕਿੰਨਾ ਪਿਆਰੇ ਕਲਰ ਨੇ, ਆਹ ਹਲਦੀ ਦੀ ਰਸਮ ਦੇ ਲਈ ਵੀ ਬਹੁਤ ਸੋਹਣੇ ਲੱਗਦੇ ਨੇ ਐਵੇਂ ਦੀਆਂ ਚੀਜ਼ਾਂ। ਆਹ ਦੇਖੋ, ਤੁਸੀਂ ਆਪਣੀ ਬਾਟਮ ਹੈ ਨਾ ਜਿਹੜੀ ਆਪਣੀ ਮਰਜ਼ੀ ਨਾਲ ਲਗਵਾ ਸਕਦੇ ਹੈਗੇ ਹੋ। ਆਪਾਂ ਤੁਹਾਨੂੰ ਮੈਚਿੰਗ ਕਰਕੇ ਦਿਖਾਈ ਆ, ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਵੀ ਬਾਟਮ ਮੈਚ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਬਾਟਮ ਹੈਗੀਆਂ ਨੇ ਤਾਂ ਤੁਸੀਂ ਇਕੱਲੇ ਕੁੜਤੇ ਵੀ ਲੈ ਸਕਦੇ ਹੋ, ਇਕੱਲੀ Shirt ਵੀ ਬਣਵਾ ਸਕਦੇ ਹੈਗੇ ਹੋ, ਕਿਉਂਕਿ ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹਿਣ ਵਾਲਾ ਹੈ। 900 ਪਰ ਮੀਟਰ ਦੀ ਸਟਾਰਟਿੰਗ ਪ੍ਰਾਈਸ ਹੈ ਜੀ ਇਸਦਾ।
ਸੋ ਜਿਨ੍ਹਾਂ ਨੇ ਵੀ Shirt ਬਣਵਾਉਣੇ ਹੋਣ, Shirt ਬਣਾ ਸਕਦੇ ਨੇ। ਜਿਨ੍ਹਾਂ ਨੇ ਪੂਰਾ ਸੂਟ ਲੈਣਾ ਹੋਵੇ 2.5-2.5 ਮੀਟਰ ਦਾ, ਉਹ ਵੀ ਲੈ ਸਕਦੇ ਹੋ। ਅਗਰ ਤੁਸੀਂ ਪ੍ਰਿੰਟਡ ਜਿਹੜਾ ਫੈਬਰਿਕ ਹੈ, ਬਰੋਕਟ ਵਾਲਾ ਫੈਬਰਿਕ ਹੈ, ਅਗਰ ਉਹ 5 ਮੀਟਰ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੈਗੇ ਹੋ। ਤੁਸੀਂ ਆਪਣੀ ਮਰਜ਼ੀ ਨਾਲ 2.5, 3, 4, 5 ਮੀਟਰ ਜਿੰਨਾ ਲੈਣਾ ਚਾਹੁੰਦੇ ਹੋ ਫੈਬਰਿਕ ਲੈ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਹੀ ਹੁੰਦੀ ਹੈ। ਆਨਲਾਈਨ ਗੂਗਲ ਪੇ, ਫੋਨਪੇ, ਪੇਟੀਐਮ ਤੁਸੀਂ ਕਰ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ। 7 ਡੇਜ਼ ਦੇ ਵਿੱਚ ਤੁਹਾਨੂੰ ਸੂਟ ਡਿਲੀਵਰ ਕਰ ਦਿੱਤਾ ਜਾਊਗਾ। ਨੰਬਰ ਸਕਰੀਨ 'ਤੇ ਆਰਡਰ ਲਈ। Thank you.